ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਜੀ ਅੱਠੇ ਦਾ ਮੱਥਾ ਟੇਕਦਾ ਗੁਲਗੁਲੇ ਪਕਾ ਕੇ ਤੇ ਨੌਮੀ ਦਾ ਸੇਵੀਆਂ ਬਣਾ ਕੇ ਗੁੱਗਾ ਪੀਰ ਤੇ। ਇਹ ਮਾਜਰੀ ਮੇਲਾ ਟਿਕਦਾ ਭਾਦਸੋਂ ਦੇ ਨੇੜੇ ਤੇ ਅੱਠੇ ਦਾ ਗੁਲਗੁਲਿਆਂ ਦਾ ਥੰਮ ਪੱਕਦਾ। ਇਹਦਾ ਮੱਥਾ ਟੇਕ ਕੇ ਆਉਂਦੇ ਅਸੀਂ ਤੇ ਮਤਲਬ ਕਿ ਫਿਰ ਨੌਮੀ ਨੂੰ ਸੇਵੀਆਂ ਬਣਾ ਕੇ ਗੁੱਗੇ ਪੀਰ ਤੇ ਪਿੰਡ ਹੀ ਮੱਥਾ ਟੇਕਦਾ। ਇਹਦੇ ਲਈ ਮੰਮੀ ਬਣਾ ਰਹੇ ਨੇ ਥੰਮ। ਇੱਧਰ ਮੈਂ ਕੰਮ ਨਿਬੇੜ ਲਏ, ਝਾੜੂ ਪੋਚਾ ਕਰ ਲਿਆ, ਬੱਚੇ ਤਿਆਰ ਕਰੇ ਨੇ ਮੇਲੇ ਤੇ ਜਾਣ ਲਈ, ਸਾਰੇ ਕੰਮ ਕਰ ਲਏ, ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਸਵੇਰ ਦਾ। ਤੇ ਉਸ ਤੋਂ ਬਾਅਦ ਮੰਮੀ ਬਣਾਉਣ ਲੱਗੇ ਗੁਲਗੁਲੇ ਵੀ ਮੱਥਾ ਟੇਕ ਕੇ ਆਵਾਂਗੇ। ਇੱਧਰ ਆਪਾਂ ਪਕੌੜਿਆਂ ਦੀ ਵੀ ਤਿਆਰੀ ਕਰ ਲਈ। ਇਹ ਮੇਰਾ ਧਨੀਆ ਸੁਕਾਇਆ ਹੋਇਆ ਸੀ ਥੋੜ੍ਹਾ ਜਿਹਾ, ਪਾਲਕ ਉਹ ਵਿੱਚ ਮੈਂ ਪਾਇਆ ਤੇ ਬਾਕੀ ਹੁਣ ਇਹਦਾ ਆਟਾ ਮੰਮੀ ਗੁੰਨਣ ਲੱਗੇ। ਉੱਧਰ ਮੈਂ ਚਾਹ ਰੱਖੀ ਹੋਈ ਹੈ। ਬਸ ਗੁਲਗੁਲੇ ਆਪਣੇ ਦੋ ਕੁ ਰਹਿੰਦੇ ਨੇ, ਪੱਕ ਜਾਣਗੇ ਫਿਰ। ਚਲੋ ਜੀ, ਇੱਧਰ ਮੰਮੀ ਪਕੌੜੇ ਬਣਾਉਣ ਲੱਗ ਗਏ। ਅਸੀਂ ਤਿਆਰ ਹੋ ਗਏ, ਜਾ ਰਹੇ ਹਾਂ, ਆ ਕੇ ਖਾਵਾਂਗੇ। ਹੁਣ ਆਪਾਂ ਪਹਿਲਾਂ ਮੇਲੇ ਜਾ ਆਈਏ। ਮੰਮੀ ਕਹਿੰਦੇ ਨੇ ਮੈਂ ਬਣਾ ਲੂੰਗੀ। ਪਤਾ ਮੇਲੇ 'ਚ ਲੈ ਕੇ ਖਾ ਤਾਂ ਲੈਂਦੇ ਹਾਂ ਜੀ, ਉਹ ਪਤਾ ਨਹੀਂ ਕਿਹੋ ਜਿਹੇ ਤੇਲ ਹੁੰਦੇ ਗੰਦੇ। ਵਧੀਆ ਐਂ ਹੁੰਦਾ ਵੀ ਬੱਚਿਆਂ ਨੂੰ ਮੇਲੇ ਦਾ ਕਾਹਨੂੰ ਖਵਾਉਣਾ, ਅਸੀਂ ਘਰ ਹੀ ਬਣਾ ਲੈਂਦੇ ਹਾਂ ਜਾਂ ਫਿਰ ਬਾਜ਼ਾਰ 'ਚੋਂ ਆ ਕੇ ਸਮੋਸੇ ਵਗੈਰਾ ਜਾਂ ਗੋਲ ਗੱਪੇ ਇੱਥੋਂ ਮਾਰਕੀਟ 'ਚੋਂ ਆ ਕੇ ਬਾਜ਼ਾਰ 'ਚੋਂ ਲੈ ਲੈਂਦੇ ਹਾਂ। ਉੱਥੇ ਮੇਲਿਆਂ ਦਾ ਐਂ ਹੁੰਦਾ ਪਤਾ ਨਹੀਂ ਨਾ ਢੱਕਦੇ ਨੇ ਉਹ ਚੀਜ਼ਾਂ ਨਾ ਵਾਸਤਾ, ਫਿਰ ਵੀ ਪਰ ਬੱਚੇ ਹਟਦੇ ਨਹੀਂ ਹੈਗੇ, ਇੱਕ ਅੱਧੀ ਚੀਜ਼ ਦਵਾਉਣੀ ਪੈ ਜਾਂਦੀ ਹੈ। ਫਿਰ ਆਪਾਂ ਇਹਨੂੰ ਬਾਹਲਾ ਕੁਛ ਨਹੀਂ ਉੱਥੋਂ ਹੋਰ ਦਵਾਇਆ, ਇਕੱਲੀ ਬਰਫੀ ਜਿਹੀ ਦਵਾਈ ਤੀ ਸੂਜੀ ਦੀ। ਚੱਲ ਐਸ਼ ਕਹਿਣ ਲੱਗਾ ਮੰਮਾ ਬਰਫੀ ਲੈ ਲਓ, ਤੇ ਆਪਾਂ ਨਹੀਂ ਹੋਰ ਕੁਛ ਲਿਆ। ਚਲੋ ਜੀ, ਇੱਧਰ ਆਪਣੇ ਪਕੌੜੇ ਬਣਨੇ ਸ਼ੁਰੂ ਹੋਏ ਹੋਏ ਨੇ, ਮੰਮੀ ਬਣਾ ਰਹੇ ਨੇ।
ਆਇਆ ਕੀ?
ਲਓ ਜੀ, ਇੱਧਰ ਆਪਣੇ ਜਿਹੜੇ ਪਕੌੜੇ ਨੇ ਉਹ ਬਣ ਗਏ, ਦੋ ਕੁ ਪੂਰੀ ਰਹਿ ਗਏ। ਚਲੋ ਜੀ, ਆਪਾਂ ਪਹੁੰਚ ਗਏ ਮੇਲੇ। ਅੱਜ ਮੇਲੇ 'ਤੇ ਭੀੜ ਬਹੁਤ ਜ਼ਿਆਦਾ ਘੱਟ ਸੀਗੀ, ਅੱਗੇ ਤਾਂ ਬਹੁਤ ਜ਼ਿਆਦਾ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਅੱਜ ਬਹੁਤ ਜ਼ਿਆਦਾ ਪਹਿਲੀ ਵਾਰ ਦੇਖਿਆ ਵੀ ਬਹੁਤ ਜ਼ਿਆਦਾ ਭੀੜ ਘੱਟ ਸੀ। ਵਧੀਆ ਸੀਟ ਨਾਲ ਮੱਥਾ ਟੇਕਿਆ ਆਪਾਂ ਆਰਾਮ ਨਾਲ ਬੱਚਿਆਂ ਨੇ। ਅੱਗੇ ਤਾਂ ਧੱਕਾ ਪੈਂਦਾ, ਗਰਮੀ ਬਹੁਤ ਹੈ, ਤੌਣੀ ਆਉਣ ਲੱਗ ਜਾਂਦੀ ਲਾਈਨਾਂ 'ਚ ਖੜ੍ਹਿਆਂ ਨੂੰ। ਅੱਜ ਆਪਾਂ ਆਰਾਮ ਨਾਲ ਮੱਥਾ ਟੇਕਿਆ, ਜ਼ਿਆਦਾ ਇਕੱਠ ਨਹੀਂ ਸੀ। ਸਵੇਰੇ 10 ਕੁ ਵਜੇ ਗਏ ਸੀ ਅਸੀਂ, 10 ਕੁ ਵਜੇ ਦਾ ਟਾਈਮ ਹੈ। ਲਓ ਜੀ, ਆਪਾਂ ਇੱਧਰ ਹੁਣ ਮੱਥਾ ਟੇਕ ਦਈਏ ਟਕਾਈ ਨਾਲ। ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਦੇਖੋ ਮੇਲਾ, ਇੰਜੋਏ ਕਰੋ। ਇਹ ਗੁੱਗਾ ਪੀਰ ਦੀ ਮਾੜੀ ਹੈ ਜੀ, ਇੱਥੇ ਮਿੱਟੀ ਕੱਢੀ ਜਾਂਦੀ ਹੈ। ਗਰਮੀ ਫਿਰ ਵੀ ਬਹੁਤ ਜ਼ਿਆਦਾ, ਨਾਲੇ ਪੱਖੇ ਲੱਗੇ ਹੋਏ ਸੀਗੇ, ਗਰਮੀ ਫਿਰ ਵੀ ਆਈ ਜਾ ਰਹੀ ਸੀ ਬਾਰ ਬਾਰ। ਇੱਕ ਤੋਂ ਕੁਛ ਮੇਰੀ ਤਬੀਅਤ ਠੀਕ ਨਹੀਂ ਸੀ, ਬੁਖਾਰ ਚੜ੍ਹਿਆ ਹੋਇਆ ਸੀ। ਇੱਕ ਢੋਲ ਵੱਜ ਰਹੇ ਨੇ, ਬਹੁਤ ਜ਼ਿਆਦਾ ਸ਼ੋਰ ਹੋ ਰਿਹਾ। ਉਹ ਆਪਾਂ ਨੇ ਆਵਾਜ਼ ਬੰਦ ਕਰਤੀ ਸੀ। ਜਿਨ੍ਹਾਂ ਦੇ ਮੁੰਡੇ ਹੋ ਜਾਂਦੇ ਨੇ ਉਹ ਲੋਕ ਇੱਥੇ ਬਾਂਦਰਵਾਲ ਸੁੱਖ ਜਾਂਦੇ ਨੇ, ਬਾਂਦਰਵਾਲ ਚੜ੍ਹਾ ਕੇ ਜਾਂਦੇ ਨੇ। ਬਹੁਤ ਜ਼ਿਆਦਾ ਬਾਂਦਰਵਾਲ ਚੜ੍ਹਾਏ ਹੋਏ ਸੀਗੇ। ਲਓ ਜੀ, ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਗੁੱਗਾ ਪੀਰ ਦੇ। ਇੱਥੇ ਸੁੱਖਾਂ ਬਾਹਰ ਆਉਂਦੀਆਂ ਨੇ ਜੀ, ਲੋਕ ਜੋ ਵੀ ਸੁੱਖ ਸੁੱਖ ਕੇ ਆਉਂਦੇ ਨੇ, ਬਾਹਰ ਆਉਂਦੀਆਂ ਨੇ ਜੀ। ਅਸੀਂ ਹਰ ਸਾਲ ਇੱਥੇ ਮੱਥਾ ਟੇਕਣ ਜਾਂਦੇ ਹਾਂ, ਅੱਗੇ ਸਾਡੇ ਮੰਮੀ ਹੁਣੀ ਜਾਂਦੇ ਸੀਗੇ। ਲਓ ਜੀ, ਆਪਾਂ ਮੱਥਾ ਟੇਕ ਕੇ ਇੱਧਰ ਸਾਰੇ ਮਿੱਟੀ ਕੱਢੇ ਅਤੇ ਹੁਣ ਆਪਾਂ ਇੱਧਰ ਉੱਪਰ ਮੱਥਾ ਟੇਕਣ ਤੋਂ ਰਹਿੰਦਾ, ਉੱਥੇ ਟੇਕ ਆਈਏ।
ਆ ਇੱਧਰ ਬਾਹਰ ਬਣੇ ਹੋਏ ਨੇ ਜੀ ਮੱਥਾ ਟੇਕਣ ਲਈ ਕਈ ਜਗ੍ਹਾ, ਉੱਥੇ ਵੀ ਆਪਾਂ ਮੱਥਾ ਟੇਕਿਆ। ਇਹ ਸਮਾਧਾਂ ਬਣੀਆਂ ਹੋਈਆਂ ਨੇ ਬਾਹਰ ਬਾਬਿਆਂ ਦੀਆਂ। ਬਾਹਰ ਸੀ। ਗਰਮੀ 'ਚ ਤਾਂ ਔਖਾ ਹੋ ਜਾਂਦਾ ਜੀ ਮੇਲੇ ਜਾਣਾ, ਪਰ ਜਦ ਸੀੜ ਹੁੰਦੀ ਫਿਰ ਕੋਈ ਔਖਾ ਨਹੀਂ ਲੱਗਦਾ। ਨਹੀਂ ਤਾਂ ਲਾਈਨਾਂ 'ਚ ਲੱਗ ਲੱਗ ਕੇ ਗਰਮੀ ਇੱਕ ਦੂਜੇ ਦੀ ਸਮੈਲ ਜਿਹੀ ਆਈ ਜਾਂਦੀ ਹੈ, ਨਾਲ ਭੀੜ ਹੋ ਜਾਂਦੀ, ਜੁੜ ਜਾਂਦੇ ਨੇ ਲੋਕ, ਧੱਕਾ ਪਈ ਜਾਂਦਾ। ਪੱਖੇ ਜਿੰਨੇ ਮਰਜ਼ੀ ਹੋਣ ਪਰ ਫਿਰ ਵੀ ਗਰਮੀ ਤਾਂ ਆਉਂਦੀ ਓ ਹੈ। ਮੇਲੇ ਜਿੰਨੇ ਵੀ ਆਉਂਦੇ ਨੇ ਸਾਰੇ ਗਰਮੀਆਂ ਦੇ ਵਿੱਚ ਹੀ ਆਉਂਦੇ, ਸਰਦੀਆਂ 'ਚ ਕੋਈ ਮੇਲਾ ਨਹੀਂ ਆਉਂਦਾ। ਜਿੰਨੇ ਵੀ ਹੁਣ ਮੇਲੇ ਲੱਗ ਰਹੇ ਨੇ ਸਾਰੇ ਗਰਮੀਆਂ 'ਚ ਹੀ ਨੇ। ਹੁਣ ਕਾਫੀ ਮੇਲੇ ਆਉਣਗੇ, ਛਪਾਰ ਦਾ ਆਊਗਾ, ਦਾਦੇ ਰਾਣੀ ਧੀ ਦਾ ਆਊਗਾ, ਇਹ ਤੋਂ ਪਹਿਲਾਂ ਕੱਲਰਕੋਟ ਦਾ ਮੇਲਾ ਸੀ, ਨਮਾਦਿਆਂ ਦਾ ਮੇਲਾ ਅਤੇ ਹੋਰ ਵੀ ਕਾਫੀ ਸਾਡੇ ਇੱਧਰ ਨੇੜੇ ਮੇਲੇ ਨੇ। ਲਓ ਜੀ, ਇੱਧਰ ਆਪਾਂ ਮਿੱਟੀ ਕੱਢੇ, ਮੈਂ ਕੱਢੇ ਸੀ, ਹੁਣ ਇਹਦੇ ਪਾਪਾ ਹੋਰੀ ਇੱਧਰ ਕੱਢ ਰਹੇ ਨੇ ਬੱਚੇ। ਇੱਥੇ ਬਹੁਤ ਜ਼ਿਆਦਾ ਤਿਲਕਣ ਹੋ ਜਾਂਦੀ ਜੀ, ਲੋਕ ਪਾਣੀ ਡੋਲੀ ਜਾਂਦੇ ਨੇ ਨਾ, ਗਿੱਲਾ ਹੋ ਜਾਂਦਾ, ਲੰਘਣਾ ਵੀ ਔਖਾ ਹੋ ਜਾਂਦਾ, ਡਰ ਲੱਗਦਾ ਹੁੰਦਾ ਵੀ ਤਿਲਕੇ ਨਾ ਜਾਵੇ ਬੰਦਾ। ਉਹ ਪਾਣੀ ਦੇ ਵਿੱਚ ਮਿੱਟੀ ਹੁੰਦੀ ਹੈ ਨਾ, ਉਹ ਕੱਢਣੀ ਹੁੰਦੀ ਜੀ, ਉੱਥੇ ਬਹੁਤ ਜ਼ਿਆਦਾ ਗਿੱਲਾ ਹੋ ਜਾਂਦਾ। ਚਲੋ ਆਪਾਂ ਬਿੰਦ ਕੁ ਬੈਠ ਕੇ ਇੱਥੇ 10 ਮਿੰਟ ਚੌਂਕੀ ਭਰ ਦਈਏ ਜੀ, ਫਿਰ ਅੱਗੇ ਜਾਂਦੇ ਬਾਜ਼ਾਰ 'ਚ। ਸਾਡੇ ਮੱਥਾ ਟੇਕਣ ਤੋਂ ਬਾਅਦ ਥੋੜ੍ਹੀ ਜਿਹੀ ਫਿਰ ਲਾਈਨਾਂ ਲੱਗ ਗਈਆਂ ਸੀ ਜੀ, ਪਹਿਲਾਂ ਬਿਲਕੁਲ ਲਾਈਨਾਂ ਨਹੀਂ ਸੀਗੀਆਂ। ਚਲੋ ਜੀ, ਹੁਣ ਆਪਾਂ ਉੱਪਰ ਜਾਈਏ, ਉੱਪਰ ਮੱਥਾ ਟੇਕ ਆਈਏ। ਮੈਨੂੰ ਬਹੁਤ ਜ਼ਿਆਦਾ ਜ਼ੁਕਾਮ ਹੋਇਆ ਪਿਆ, ਬੁਖਾਰ ਹੋਇਆ ਪਿਆ, ਤਬੀਅਤ ਬਿਲਕੁਲ ਠੀਕ ਨਹੀਂ ਸੀ ਅੱਜ। ਲਓ ਜੀ, ਆਪਾਂ ਉੱਪਰ ਮੱਥਾ ਟੇਕਤਾ। ਇੱਥੇ ਖਿੱਲਾਂ ਦੀ ਸੀਰਨੀ, ਗੁਲਗੁਲੇ ਅਤੇ ਕਣਕ ਦਾ ਮੱਥਾ ਟੇਕੀ ਜਾਂਦੇ ਨੇ ਲੋਕ ਅਤੇ ਪੈਸਿਆਂ ਦਾ। ਮੈਨੂੰ ਇਹ ਸੀ ਮੈਂ ਕਿਤੇ ਇੱਕ ਸਮਾਧ ਇੱਧਰ ਵੀ ਬਣਾਈ ਹੋਈ ਹੈ, ਉੱਧਰ ਨਹੀਂ ਸੀ, ਉੱਧਰ ਤਾਂ ਕਮਰੇ 'ਚ ਸਮਾਨ ਜੀ ਪਿਆ ਤੀ। ਫਿਰ ਜਿਹੜੀ ਮੇਰੇ ਕੋਲ ਕਣਕ ਅਤੇ ਉਹ ਬਚਦੀ ਸੀ, ਫਿਰ ਮੈਂ ਉੱਥੇ ਵਾਪਸ ਜਾ ਕੇ ਫਿਰ ਮੱਥਾ ਟੇਕ ਕੇ ਆਈ। ਪਹਿਲਾਂ ਮੈਨੂੰ ਇਹ ਸੀ ਰੱਖ ਲਈ ਸੀ, ਮੈਂ ਕਿਹਾ ਉੱਧਰ ਟੇਕ ਦਾਂਗੇ, ਪਰ ਉੱਧਰ ਨਹੀਂ, ਉੱਧਰ ਕੋਈ ਜਗ੍ਹਾ ਹਜੇ ਬਣੀ ਨਹੀਂ ਹੋਈ।
ਜਿਵੇਂ ਨਮਾਦੀਆਂ ਉੱਥੇ ਵੀ ਮਾੜੀ ਬਹੁਤ ਸੋਹਣੀ ਬਣੀ ਹੋਈ ਹੈ, ਉੱਪਰ ਬਹੁਤ ਸੋਹਣਾ ਬਣਿਆ ਹੋਇਆ ਉੱਥੇ ਵੀ। ਚਲੋ ਕੋਈ ਗੱਲ ਨਹੀਂ, ਇੱਥੇ ਵੀ ਵਧੀਆ ਹੋਰ ਬਣ ਜਾਣਾ, ਬਹੁਤ ਵਧੀਆ ਬਣਿਆ ਹੋਇਆ ਇੱਥੇ ਵੀ। ਲਓ ਜੀ, ਆਪਾਂ ਹੁਣ ਮੱਥਾ ਦਿੱਤਾ ਟੇਕ, ਹੁਣ ਆਪਾਂ ਚੱਲਦੇ ਹਾਂ ਬਾਜ਼ਾਰ 'ਚ। ਬੱਚਿਆਂ ਨੂੰ ਦਵਾਉਂਦੇ ਜੇ ਕੋਈ ਚੀਜ਼ਾਂ ਲੈਣਗੇ ਇੱਕ ਅੱਧੀ। ਲਓ ਜੀ, ਦੇਖੋ ਬਾਜ਼ਾਰ। ਬਸ ਆਪਣੇ ਬੱਚਿਆਂ ਨੇ ਬਾਹਲਾ ਕੁਛ ਨਹੀਂ ਲਿਆ। ਸਵਰੀਤ ਨੇ ਇੱਕ ਦੋ ਬ੍ਰੈਸਲੇਟ ਜਿਹੇ ਲਏ ਨੇ, ਨੇਲ ਪੇਂਟ ਜਿਹੇ ਲੈ ਲਏ ਇੱਕ ਦੋ, ਐਸਵੀਰ ਨੇ ਬਲੋਕਸ ਜਿਹੇ ਲੈ ਲਏ। ਲਓ ਜੀ। ਉਹ ਤਾਂ ਆਪਾਂ ਜੇ ਦੁਕਾਨ ਤੋਂ ਲੈਂਦੇ ਹਾਂ, ਉਹ ਤਾਂ ਆਪਾਂ ਗਰੰਟੀ ਵਾਲੀ ਵੀ ਚੀਜ਼ ਲਵਾਂਗੇ। ਇੱਥੋਂ ਆਪਾਂ ਲੈ ਤਾਂ ਲੈਂਦੇ ਹਾਂ ਮੇਲੇ ਤੋਂ, ਫਿਰ ਨਾ ਇਹ ਵਾਪਸ ਹੋਵੇ, ਨਾ ਕੋਈ ਚੇਂਜ ਕਰੀ ਜਾਵੇ, ਫਿਰ ਔਖਾ ਹੋ ਜਾਂਦਾ। ਸਵਰੀਤ ਮੈਨੂੰ ਕਹਿੰਦੀ, "ਮੰਮਾ, ਟੌਪਸ ਲੈ ਲਓ।" ਮੈਂ ਕਿਹਾ, "ਨਹੀਂ, ਆਪਾਂ ਦੁਕਾਨ ਤੋਂ ਹੀ ਲੈ ਲਾਂਗੇ, ਇੱਥੋਂ ਤੁਸੀਂ ਹੋਰ ਕੋਈ ਚੀਜ਼ਾਂ ਲੈ ਲਓ ਜੇ ਲੈਣੀਆਂ ਨੇ।" ਲਓ ਜੀ, ਮੇਲੇ 'ਚ ਲੱਗੀਆਂ ਪਈਆਂ ਨੇ ਰੌਣਕਾਂ, ਬਹੁਤ ਸੋਹਣੇ ਬਾਜ਼ਾਰ ਸਜਾਏ ਪਏ ਨੇ। ਉੱਧਰ ਝੂਲੇ ਵੀ ਸੀਗੇ, ਪਰ ਆਪਾਂ ਝੂਲੇ ਵੱਲ ਨਹੀਂ ਗਏ। ਲਓ, ਐਸ਼ਵੀਰ ਕਹਿੰਦਾ ਬਰਫੀ ਲੈਣੀ ਆ ਮੰਮਾ, ਮੈਂ ਕਿਹਾ ਚੱਲ ਬਰਫੀ ਲੈ ਲਓ। ਪਿੰਕ ਕਲਰ ਪਾਇਆ ਹੋਇਆ ਸੂਜੀ ਦੀ ਬਰਫੀ 'ਚ, ਗ੍ਰੀਨ ਤੇ ਵਾਈਟ। ਐਸ਼ਵੀਰ ਕਹੇ ਗ੍ਰੀਨ ਲੈਣੀ, ਮੈਂ ਕਿਹਾ ਵਾਈਟ ਹੀ ਲੈ ਲਓ, ਉਹ ਤਾਂ ਕਲਰ ਨਾਲ ਕਈ ਵਾਰ ਕੌੜੀ ਜਿਹੀ ਹੁੰਦੀ ਆ। ਜਦੋਂ ਕਲਰ ਵੱਧ ਪਾ ਦਿੰਦੇ ਨੇ ਨਾ, ਫਿਰ ਥੋੜ੍ਹੀ ਜਿਹੀ ਕੜੱਤਣ ਜਿਹੀ ਆਉਣ ਲੱਗ ਜਾਂਦੀ ਬਰਫੀ ਦੇ ਵਿੱਚ। ਇੱਧਰ ਪਕੌੜੇ, ਬ੍ਰੈਡ ਪਕੌੜੇ ਪਏ ਨੇ। ਦੁਕਾਨਾਂ ਫੁੱਲ ਸਜੀਆਂ ਪਈਆਂ ਨੇ, ਦੇਖ ਕੇ ਮੇਲਾ ਬਹੁਤ ਸੋਹਣਾ ਲੱਗਦਾ ਜੀ। ਭਾਂਡਿਆਂ ਦੇ ਸੈੱਟ, ਬਹੁਤ ਸੋਹਣਾ ਦੁਕਾਨਾਂ ਨੂੰ ਸਜਾਇਆ ਹੋਇਆ। ਚਲੋ ਵਧੀਆ ਜੀ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਮਿਹਨਤ ਕਰਦੇ ਨੇ, ਚਾਰ ਪੈਸੇ ਬਣ ਜਾਂਦੇ ਨੇ, ਮੇਲਿਆਂ 'ਤੇ ਆਉਂਦੇ ਨੇ, ਪਰ ਇਹਨਾਂ ਨੂੰ ਵੀ ਜਗ੍ਹਾ ਦਾ ਕਿਰਾਇਆ ਬਹੁਤ ਜ਼ਿਆਦਾ ਪੈ ਜਾਂਦਾ। ਤਾਂ ਹੀ ਇਹ ਚੀਜ਼ਾਂ ਮਹਿੰਗੀਆਂ ਲਾਉਂਦੇ ਨੇ, ਜਦ ਇਹਨਾਂ ਨੂੰ ਕਿਰਾਏ ਮਹਿੰਗੇ ਦੇਣੇ ਪੈਂਦੇ ਨੇ ਬੈਠਣ ਲਈ ਇੱਥੇ। ਇਹ ਵੀ ਵਿਚਾਰੇ ਗਰੀਬ ਲੋਕ ਨੇ। ਚਲੋ ਜੀ ਆਪਾਂ।